ਆਹ ਟਰੈਕਟਰ ਹੈ ਬਈ yada surkhpur ਦਾ, ਜਿਹੜਾ kabaddi ਵਰਲਡ ਕੱਪ ਦੇ ਵਿੱਚੋਂ ਜਿੱਤਿਆ ਸੀਗਾ। ਆਹ ਜਿਹੜਾ ਤੁਸੀਂ ਸਾਹਮਣੇ ਘਰ ਵੇਖ ਰਹੇ ਹੋ, ਇਹ ਦੁੱਲੇ ਸੁਰਖਪੁਰ ਵਾਲੇ ਦਾ ਹੈ। ਕਿਸੇ ਟਾਈਮ ਇੰਨੀ ਜ਼ਿਆਦਾ ਚੜ੍ਹਾਈ ਹੁੰਦੀ ਸੀ ਵੀ ਵੱਡੇ ਵੱਡੇ ਜਾਫੀ ਨਾ ਡਰਦੇ ਹੁੰਦੇ ਸੀ ਦੁੱਲੇ ਸੁਰਖਪੁਰ ਵਾਲੇ ਤੋਂ। ਕੀ ਹਾਲ ਚਾਲ ਹੈ ਦੋਸਤੋ? ਅੱਜ ਆਪਾਂ ਪਹੁੰਚੇ ਹਾਂ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਤੇ ਇੱਥੇ ਇੱਕ ਪਿੰਡ ਹੈ ਸੁਰਖਪੁਰ, ਜਿੱਥੋਂ ਦੇ ਤਿੰਨ kabaddi ਖਿਡਾਰੀ ਪੂਰੇ ਮਸ਼ਹੂਰ ਹੋਏ ਨੇ, yada surkhpur, ਸੰਦੀਪ ਸੁਰਖਪੁਰੀਆ ਤੇ ਦੁੱਲਾ ਸੁਰਖਪੁਰੀਆ, ਹੈ ਨਾ, ਜਿਨ੍ਹਾਂ ਨੇ kabaddi ਵਰਲਡ ਕੱਪਾਂ ਦੇ ਵਿੱਚ ਬੱਲੇ ਬੱਲੇ ਕਰਵਾਈ ਹੋਈ ਆ। ਤੇ ਆਜੋ ਪਹਿਲਾਂ ਜਾਦੇ ਦੇ ਘਰੇ ਚੱਲਦੇ ਆ ਆਪਾਂ। ਲੈ ਬਈ, ਆਪਾਂ ਜਾਦੇ ਸਰਪੰਚ ਜਾਣੀ ਕਿ ਜਾਦੇ ਸੁਰਖਪੁਰੀਆ ਜਿਹੜਾ kabaddi ਪਲੇਅਰ ਆ, ਉਹਨਾਂ ਦੇ ਘਰ ਕੋਲੇ ਖੜੇ ਆ। ਤੇ ਬਾਈ ਜਿਹੜਾ ਤੁਸੀਂ ਵੇਖਿਆ, ਉਹਨਾਂ ਦਾ ਭਰਾ ਸੀਗਾ ਬਿੱਲਾ ਸੁਰਖਪੁਰੀਆ। ਤੇ ਆਹ ਜਿਹੜੀ ਗੱਡੀ ਖੜੀ ਆ ਗਈ, ਇੱਥੋਂ ਬਾਈ ਜੀ ਕਹਿੰਦੇ ਅਸੀਂ ਵਿਆਹ ਤੇ ਜਾਣਾ ਹੈ, ਜਿਸ ਕਰਕੇ ਆਪਣਾ ਜਿਹੜਾ ਵੱਡਾ ਵਧੀਆ ਇੰਟਰਵਿਊ ਕਰਨਾ ਸੀ, ਪਰ ਉਹਦੇ ਚੱਕਰ ਵਿੱਚ ਨਹੀਂ ਹੋ ਸਕਿਆ। ਚਲੋ ਆਪਾਂ ਬਲੌਗ ਬਣਾ ਦਿੰਨੇ ਆ ਇੱਕ, ਤੇ ਤੁਹਾਨੂੰ ਆਹ ਸਮਾਨ ਦਿਖਾ ਦਨੇ ਜਿਹੜਾ ਬਾਈ ਜਾਦੇ ਸੁਰਖਪੁਰ ਦਾ ਜਿੱਤਿਆ ਹੋਇਆਗਾ। ਤੇ ਇਧਰਲੇ ਪਾਸੇ ਜਿਹੜਾ ਇਹ ਜੌਂਡੀਅਰ ਦਾ ਟਰੈਕਟਰ ਖੜਿਆ ਹੈਗਾ, ਤੇ ਉਦੋਂ ਬਾਅਦ ਆਹ ਲੰਡੀ ਜੀਪ ਖੜੀ ਹੈ ਇੱਕ, ਇਹ ਵੀ ਬੈਸਟ ਜਾਫੀ ਰਿਹਾ ਬਾਈ ਯਾਦਾ ਸੁਰਖਪੁਰੀਆ। ਆ ਜਿਹੜੀ ਜੀਪ ਹੈ, ਇਹ ਰੂਮੀ ਕੱਪ ਤੋਂ ਜਿੱਤੀ ਹੋਈ ਹੈ, ਜੰਗ ਸਪੋਰਟਸ ਕਲੱਬ ਰੂਮੀ ਬੈਸਟ ਜਾਫੀ ਹੈ ਨਾ। ਤੇ ਆਹ ਬਾਈ ਆਪਾਂ ਨੂੰ ਦਿਖਾ ਰਿਹਾ ਹੈ ਨਾ ਜਾਦੇ ਸੁਰਖਪੁਰ ਦਾ। ਜਿਹੜਾ ਆਹ ਤੁਸੀਂ ਸਾਹਮਣੇ ਟਰੈਕਟਰ ਵੇਖ ਰਹੇ ਹੋ, ਇਹ ਟਰੈਕਟਰ ਉੱਥੇ ਜਿੱਤਿਆ ਸੀ ਬਾਈ ਨੇ 2014 ਦੇ ਵਿੱਚ kabaddi ਵਰਲਡ ਕੱਪ ਵੇਲੇ।
2014 ਚ ਜੀ। ਅੱਛਾ, ਜਿਹੜਾ
ਲਾਸਟ 20 ਦਸੰਬਰ ਨੂੰ ਹੋਇਆ ਸੀ ਨਾ ਵਰਲਡ ਕੱਪ।
ਪਾਕਿਸਤਾਨ ਨਾਲ ਮੈਚ ਸੀ ਜਿਹੜਾ?
ਪਾਕਿਸਤਾਨ ਨਾਲ ਮੈਚ, ਹਾਂ।
ਠੀਕ ਹੈ ਜੀ।
ਜਿੰਨੇ ਵੀ ਵਰਲਡ ਕੱਪ ਹੋਏ ਨੇ, ਤਕਰੀਬਨ ਸਾਰਿਆਂ ਦੇ ਵਿੱਚ ਜਿਹੜਾ ਫਾਈਨਲ ਮੈਚ ਸੀ ਉਹ ਪਾਕਿਸਤਾਨ ਤੇ ਭਾਰਤ ਦਾ ਹੁੰਦਾ ਸੀ, ਤੇ ਆਪਣੇ ਵਾਲੇ punjab ਦੇ ਖਿਡਾਰੀ ਜਿਹੜੇ ਇੰਡੀਆ ਦੀ ਟੀਮ ਦੇ ਵਿੱਚ ਖੇਡਦੇ ਸੀ, ਹਮੇਸ਼ਾ ਫਸਟ ਆਉਂਦੇ ਸੀ। ਪਰ ਬਾਈ ਨੇ ਇਹ ਵੀ ਦੱਸਿਆ ਵੀ ਇਹ ਤਾਂ ਕਰਕੇ ਨਹੀਂ ਵੇਚਿਆ ਵੀ ਇਹ ਵਰਲਡ ਕੱਪ ਦੇ ਵਿੱਚੋਂ ਜਿਹੜਾ ਜਿੱਤਿਆ ਸੀਗਾ। ਤਾਂ ਦੋਸਤੋ, ਇਹ ਜਿੰਮ ਹੈ ਬਾਈ ਜਾਦੇ ਸੁਰਖਪੁਰੀ ਦੀ, ਜਦੋਂ ਇੰਡੀਆ ਹੁੰਦਾ ਤਾਂ ਇਹ ਇੱਥੇ ਜਿਹੜੀ ਆਪਣੀ ਪ੍ਰੈਕਟਿਸ ਲਾਉਂਦਾ ਹੈਗਾ। ਤੇ ਆਜੋ ਆਪਾਂ ਤੁਹਾਨੂੰ ਹੋਰ ਦਿਖਾਉਂਦੇ ਆ ਘਰ-ਬਾਰ ਦੁੱਲੇ ਸੁਰਖਪੁਰੀ ਦਾ ਦਿਖਾਉਂਦੇ ਆਂਗੇ। ਦੁੱਲਾ ਸੁਰਖਪੁਰੀਆ ਵੀ ਇੱਕ ਬਹੁਤ ਮਹਾਨ kabaddi ਖਿਡਾਰੀ ਹੋਇਆ ਵਰਲਡ ਕੱਪ ਦੇ ਵਿੱਚ। ਜਦੋਂ ਪਹਿਲਾ ਵਰਲਡ ਕੱਪ ਹੋਇਆ ਸੀ ਤਾਂ ਬੜੀਆਂ ਘੈਂਟ ਰੇਡਾਂ ਜਿਹੜੀਆਂ ਬਾਈ ਨੇ ਮਾਰੀਆਂ ਸੀ ਦੁੱਲੇ ਸੁਰਖਪੁਰ ਵਾਲੇ ਨੇ। ਕਪੂਰਥਲੇ ਦਾ ਕੋਈ ਅਜਿਹਾ ਪਿੰਡ ਸ਼ਾਇਦ ਹੋਊਗਾ ਜਿੱਥੇ kabaddi ਖਿਡਾਰੀ ਨਹੀਂ ਹੋਊਗਾ। ਸਾਰੇ ਤਕਰੀਬਨ ਅੰਤਰਰਾਸ਼ਟਰੀ kabaddi ਖਿਡਾਰੀ ਕਪੂਰਥਲੇ ਵਿੱਚ ਨੇ। ਤੇ ਤਾਂ ਹੀ ਤਾਂ ਉਹ ਗੱਲ ਕਹਿੰਦੇ ਹੈ ਨਾ ਵੀ ਕੌਡੀ ਤੇ ਕਪੂਰਥਲਾ ਚੀਜ਼ਾਂ ਕੋਈ ਦੋ ਨਾ। ਇੱਥੋਂ ਥੋੜੀ ਦੂਰ ਹੀ ਬੁਲਟ ਦਾ ਪਿੰਡ ਹੈ, ਤੁਸੀਂ ਬੁਲਟ ਨੂੰ ਜਾਣਦੇ ਹੋਣੇ, ਖੀਰਾਂ ਵਾਲੀਆ ਬੁਲਟ, ਆਪਾਂ ਪਹਿਲਾਂ ਇੰਟਰਵਿਊ ਪਾਈ ਸੀ। ਤੇ ਉਹ ਤੋਂ ਬਸ 3-4 ਕਿਲੋਮੀਟਰ ਤੇ ਜਿਹੜਾ ਜਾਦੇ ਸੁਰਖਪੁਰੀਏ ਦਾ ਪਿੰਡ ਹੈਗਾ। ਤਾਂ ਦੋਸਤੋ, ਆ ਜਿਹੜਾ ਤੁਸੀਂ ਘਰ ਵੇਖ ਰਹੇ ਹੋ, ਇਹ ਦੁੱਲੇ ਸੁਰਖਪੁਰ ਵਾਲੇ ਦਾ ਹੈਗਾ। ਹਾਲਾਂਕਿ ਇੱਥੇ ਬਾਈ ਨੇ ਜਿਹੜਾ ਇਹ ਬਾਅਦ ਦੇ ਵਿੱਚ ਇਹ ਘਰ ਸੀ ਜਿਹੜਾ ਉਹ ਵੇਚ ਦਿੱਤਾ ਸੀਗਾ, ਪਰ ਪਹਿਲਾਂ ਇੱਥੋਂ ਹੀ ਜਿਹੜੀ ਸ਼ੁਰੂਆਤ ਕੀਤੀ ਸੀ।
ਕਿਹੜਾ ਪਿੰਡ ਆ ਭਾਜੀ ਇਹ?
ਸੁਰਖਪੁਰ ਵੀਰ।
ਅੱਛਾ, ਇੱਥੋਂ ਦੇ kabaddi ਖਿਡਾਰੀ ਕਾਫੀ ਹੋਏ ਹਨਾ?
ਹਾਂਜੀ, ਯਾਦਾ ਸੁਰਖਪੁਰੀਆ, ਦੁੱਲਾ ਸੁਰਖਪੁਰੀਆ, ਮੰਗੀ ਸੁਰਖਪੁਰੀਆ, ਗਾਂਧੀ ਭਲਵਾਨ ਸੁਰਖਪੁਰੀਆ, ਹਾਂਜੀ।
ਇੱਕ ਸੰਦੀਪ। ਇੰਡੀਆ ਦੇ ਕਪਤਾਨ ਵੀ ਰਹੇ ਆ ਉਹ।
ਹਾਂਜੀ, ਹਾਂਜੀ, ਐਨ ਪੂਰੇ ਮੰਨੇ ਪਰਵੰਨੇ ਆ ਇੰਡੀਆ ਦੇ ਵਿੱਚ।
ਅੱਛਾ ਭਾਜੀ, ਇੱਕ ਦੁੱਲਾ ਸੀ ਜਿਹੜਾ ਦੁੱਲਾ ਸੁਰਖਪੁਰੀਆ, ਉਹਨਾਂ ਦਾ ਕਾਫੀ ਜਿਹੜਾ ਚਰਚਾ ਰਹੀ ਆ ਉਹਨਾਂ ਦੀ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਉਹਨਾਂ ਦਾ ਘਰ ਕਿਹੜਾ ਵਾਲਾ?
ਹਾਂਜੀ ਭਾਜੀ, ਉਹਨਾਂ ਦਾ ਘਰ ਆਹ ਕੋਠੀ ਆ।
ਇਹ ਸਾਹਮਣੇ ਵਾਲੀ?
ਹਾਂਜੀ।
ਰਹਿੰਦੇ ਆ ਹੁਣ ਉਰੇ?
ਉਹ ਭਾਜੀ ਹੁਣ ਜਿੱਦਾਂ ਬਾਹਰ ਹੀ ਰਹਿੰਦੇ ਆ ਤੇ ਉਹ ਜਿੱਦਾਂ ਹੁਣ ਆਏ ਸੀ।
ਅੱਛਾ।
ਤੇ ਛੁੱਟੀ ਆਏ ਤੇ ਹੁਣ ਇਹ ਨਹੀਂ ਪਤਾ ਇੱਥੇ ਹੋਣ ਕਿ ਜਾਂ ਚਲ ਗਏ ਹੋਣ।
ਚੱਲ ਗਏ ਹੋਣ।
ਹਾਂਜੀ।
ਇੱਥੇ ਰਹਿੰਦੇ ਨੇ, ਬਸ ਜੱਦੀ ਘਰ ਇਹੀ ਆ ਉਹਨਾਂ ਦਾ?
ਹਾਂਜੀ, ਜੱਦੀ ਘਰ ਇਹਨਾਂ ਦਾ ਇਹੋ ਹੀ ਆ ਜੀ।
ਅੱਛਾ।
ਹਾਂਜੀ।
ਕੋਈ ਹੋਰ ਵੀ ਘਰ ਹੈ? ਕਹਿੰਦੇ ਇੱਕ ਪੁਰਾਣਾ ਘਰ ਸੀਗਾ ਕੋਈ।
ਪੁਰਾਣਾ ਘਰ ਵੀਰ ਉਹਨਾਂ ਦਾ ਉਹ ਗਲੀ 'ਚ ਹੀ।
ਉਹ ਅੱਛਾ, ਉਹ ਜੱਦੀ ਸੀਗਾ।
ਹਾਂਜੀ।
ਇਹ ਬਾਅਦ ਚੋਂ ਪਾਇਆ ਸੀਗਾ?
ਹਾਂਜੀ, ਇਹ ਬਾਅਦ 'ਚ ਪਾਇਆ ਵਾ। ਤੇ ਦੂਜਾ ਨੰਬਰ ਇਹ ਆ ਵੀ ਹੁਣ ਕਪੂਰਥਲੇ ਉਹਨਾਂ ਕੋਠੀ ਲਈ ਆ।
ਉਹ ਸ਼ਹਿਰ ਰਹਿੰਦੇ ਨੇ ਮਤਲਬ?
ਹਾਂਜੀ, ਪੀਰ ਚੌਧਰੀ।
ਆ ਜਾਂਦੇ ਆ ਪਿੰਡ ਵੈਸੇ?
ਜਿੱਦਾਂ ਮਤਲਬ ਇੱਥੇ ਉਹਨਾਂ ਦੀ ਪੈਲੀ ਬੰਨਾ ਹੈਗਾ ਵਾ।
ਅੱਛਾ।
ਗੇੜਾ ਗੂੜਾ ਮਾਰਨ ਆਉਂਦੇ ਆ, ਫਿਰ ਮਿਲ ਲਈਦਾ ਉਹਨਾਂ ਨੂੰ।
ਦੇਖ ਰੇਖ। ਅੱਛਾ।
ਤੇ
ਇੱਕ ਸੰਦੀਪ ਹੁੰਦਾ ਸੀ ਬਾਈ, ਸੰਦੀਪ ਸੁਰਖਪੁਰੀਆ, ਉਹ ਇੱਥੇ ਹੀ ਰਹਿੰਦਾ?
ਸੰਦੀਪ ਪੰਡਤ, ਉਹ ਵੇ ਉਹਦਾ ਡੈਡੀ ਆ ਗਿਆ ਉਹ ਸਾਹਮਣੇ।
ਅੱਛਾ।
ਤੇ ਉਹ ਵੀ ਇੱਥੇ ਹੁੰਦਾ, ਮਿਲ ਲੈਂਦਾ। ਇੱਕ ਦਿਨ ਮਿਲਿਆ ਇੱਥੇ ਅੱਗ ਸੇਕਣ ਡਏ ਬੈਠੇ।
ਅੱਛਾ।
ਹੋਰ ਕਹਿੰਦਾ ਬੂਟੇ ਸ਼ਾਹ ਜੀ ਸੁਣਾਓ, ਮੈਂ ਠੀਕ ਠਾਕ ਭਾਜੀ।
ਅੱਛਾ, ਇੱਕ ਭਾਜੀ ਉਹ ਯਾਦਾ ਬਾਹਰ ਗਿਆ ਹੋਇਆ ਨਾ?
ਯਾਦਾ, ਹਾਂ, ਉਹ ਵੀ ਮੁੰਡਾ ਸੁਭਾਅ ਦਾ ਵਧੀਆ ਵਾ।
ਹਾਂ।
ਉਹ ਵੀ ਇੱਜ਼ਤ ਕਰਦਾ ਮੁੰਡਾ।
ਸਰਪੰਚ ਹੈ ਪਿੰਡ ਦਾ ਇਸ ਟਾਈਮ?
ਨਹੀਂ, ਹੁਣ ਸਾਬਕਾ ਵਾ ਭਾਜੀ, ਹੁਣ ਜਿੱਦਾਂ ਮਤਲਬ ਦੂਜਾ ਕਾਲਾ ਸਰਪੰਚ ਆ ਬਾਲਮੀਕੀਆਂ ਦੇ ਵਿਹੜਿਓਂ।
ਠੀਕ ਆ।
ਮਜ਼੍ਹਬੀ ਸਿੱਖਾਂ ਦਾ।
ਠੀਕ ਹੈ ਜੀ।
ਸ਼ੁਕਰੀਆ ਭਾਈ, ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, ਹੋਰ ਚਾਹ ਪਾਣੀ ਦੀ ਸੇਵਾ?
ਜੀ, ਬਸ ਸ਼ੁਕਰੀਆ।
ਤੇ ਆਜੋ ਹੁਣ ਚੱਲਦੇ ਆਂ ਆਪਾਂ ਬੱਗੇ ਪਿੰਡ ਆ। ਜਿਹੜਾ ਤੁਸੀਂ ਪਿੰਡ ਵੇਖ ਰਹੇ ਹੋ, ਇਹ ਹੈ ਜੀ ਬੱਗਾ ਪਿੰਡ, mangi bagga pind ਤੇ ਨਾਲ ਹੀ ਜਿਹੜਾ ਦੁੱਲਾ ਹੈ ਨਾ, dulla bagga ਪਿੰਡ, ਦੋਵੇਂ ਜਿਹੜੇ ਬਹੁਤ ਜ਼ਿਆਦਾ ਮਸ਼ਹੂਰ kabaddi ਖਿਡਾਰੀ ਆ। ਮੰਗੀ ਪੁਰਾਣੇ ਸਮੇਂ ਤੋਂ ਖੇਡਦਾ 2005-6 ਤੋਂ, ਦੁੱਲਾ ਪਰ ਉਦੋਂ ਬਾਅਦ 2011-12 ਇਹ ਸਮਿਆਂ ਦੇ ਵਿੱਚ ਖੇਡਦਾ ਰਿਹਾ, ਪਰ ਮਸ਼ਹੂਰ ਦੋਵੇਂ ਹੀ ਬਹੁਤ ਜ਼ਿਆਦਾ ਹੋਏ kabaddi ਖਿਡਾਰੀ। ਇਹ ਤਕਰੀਬਨ 40-45 ਕਿਲੋਮੀਟਰ ਹੈ ਉੱਥੋਂ ਬੁਲਟ ਹੋਰਾਂ ਦੇ ਪਿੰਡ ਤੋਂ, ਯਾਦੇ ਸੁਰਖ਼ਪੁਰ ਦੇ ਪਿੰਡ ਤੋਂ। ਇਹ ਨਕੋਦਰ ਸਾਈਡ ਬਣੀ ਆ ਗਿਆ ਹੈ ਨਾ। ਤਾਂ ਇੱਥੇ ਇਹ ਪਿੰਡ ਬਹੁਤ ਸੋਹਣਾ ਗਾ ਤੇ ਆਜੋ ਤੁਹਾਨੂੰ ਘਰ ਦਿਖਾਉਂਦੇ ਆਂਗੇ ਆਪਾਂ। ਦੁੱਲੇ ਸੁਰਖ਼ਪੁਰ ਦਾ ਘਰ ਦਿਖਾਉਂਦੇ ਤੁਹਾਨੂੰ ਪਹਿਲਾਂ। ਹੁਣ ਬਾਈ ਜਿਹੜਾ ਇੱਥੇ ਹੈ ਨਹੀਂਗਾ, ਵੈਸੇ ਅਮਰੀਕਾ ਗਿਆ ਹੋਇਆ, ਪਰ ਜਿਹੜੀ ਉਹਨਾਂ ਦੀ ਰਿਹਾਇਸ਼ ਹੈ ਉਹ ਪਿੰਡ ਦੇ ਵਿੱਚ ਹੀ ਹੈਗੀ। ਇੱਥੇ ਹੀ ਜਿਹੜਾ ਬਾਈ ਤਿਆਰੀ ਕਰਦਾ ਹੁੰਦਾ ਹੈਗਾ। ਆਹ ਸੜਕ ਜਾਂਦੀ ਹੈ ਦੁੱਲੇ ਬੱਗੇ ਪਿੰਡ ਵਾਲੇ ਦੇ ਘਰ ਨੂੰ। ਤੇ ਆਜੋ ਆਪਾਂ ਤੁਹਾਨੂੰ ਦਿਖਾਉਂਦੇ ਆ ਬਾਈ ਦਾ ਘਰ। ਤੇ ਹਾਲਾਂਕਿ ਪਿੰਡ ਦੇ ਵਿੱਚ ਮੈਂ ਪਹਿਲਾਂ ਵੀ ਦੱਸਿਆ ਹੈ ਨਹੀਂਗਾ। ਤੇ ਆ ਇੱਕ ਸਾਹਮਣੇ ਗਰਾਊਂਡ ਆ ਗਿਆ ਜਿੱਥੇ ਦੁੱਲਾ ਸੁਰਖ਼ਪੁਰ ਵਾਲਾ ਹੈ ਨਾ, ਤੁਸੀਂ ਕਈ ਵਾਰੀ ਰੀਲਾਂ ਦੇ ਵਿੱਚ ਵੀ ਵੇਖਿਆ ਹੋਣਾ, ਇੱਥੇ ਜਿਹੜੀ ਤਿਆਰੀ ਕਰਦਾ ਹੁੰਦਾ ਹੈਗਾ। ਤੇ ਹਾਲੇ ਵਿਆਹ ਰੱਖਿਆ ਹੋਇਆ ਦੇਖੋ ਘਰਾਂ ਦੇ ਵਿੱਚ। ਵੈਸੇ ਦੁੱਲੇ ਦਾ ਸਾਰਾ ਟੱਬਰ ਉੱਥੇ ਗਿਆ ਹੈਗਾ, ਪਰ ਦੁੱਲਾ ਆਪ ਇੱਥੇ ਹੈ ਨਹੀਂਗਾ। ਉਹ ਜਿਹੜਾ ਅਮਰੀਕਾ ਹੈਗਾ, ਅਮਰੀਕਾ ਦੇ ਵਿੱਚ ਗਿਆ ਹੋਇਆ। ਆਹ ਗਰਾਊਂਡ ਹੈ ਜਿੱਥੇ ਤਿਆਰੀ ਕਰਦਾ ਹੁੰਦਾ। ਤੇ ਉਹ ਵਿਆਹ ਦੇ ਨਾਲ ਜਿਹੜਾ ਟਾਈਲਾਂ ਵਾਲਾ ਘਰ ਹੈ, ਉਹ ਹੈ ਬਾਈ ਦੁੱਲੇ ਸੁਰਖ਼ਪੁਰ ਦਾ। ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।